ਦਾਸੇ ਗੁਰਪ੍ਰੀ ਸਿੰਘ ਮੁਕਸੇਵਾ ਦਾ ਰੱਠੇਪਾ ਟੈਲ ਸੇਵਾ ਲਹਿਰ ਅੱਜ ਅਸੀਂ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਆਂ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜੀ ਨੂੰ ਪੰਥਕ ਬੇਨਤੀ ਗੁਰਮਤਾ ਜੋ ਕਿ ਇੱਕ ਦਸਤਕਤੀ ਮੁਹਿੰਮ ਜਿਹੜੀ ਆਰੰਭ ਕੀਤੀ ਗਈ ਸੀ ਇਸੇ ਸਥਾਨ ਤੋਂ ਇਹ ਜਦੋਂ ਮੋਲਗੜ ਪਿੰਡ ਦੇ ਸਾਰੇ ਜਿਹੜੇ ਵਾਸੀ ਸੀਗੇ ਤੇ ਆਪਣੀ ਖਿਮਾ ਜਾਚਨਾ ਵਾਸਤੇ ਆਏ ਸੀ ਆਪਾਂ ਸਾਰੇ ਜਾਣਦੇ ਆ ਦੇਸ਼ ਦੁਨੀਆ ਦੇ ਵਿੱਚ ਵਸਦਾ ਹਰ ਗੁਰਸਿੱਖ ਬੇहद ਦਰਦ ਦੇ ਵਿੱਚ ਜੀ ਰਿਹਾ ਕਿ ਲਗਾਤਾਰ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਨੇ ਸੋ ਇਹਨਾਂ ਬੇਅਦਬੀਆਂ ਨੂੰ ਹੋਣ ਤੋਂ ਪਹਿਲਾਂ ਡਕਣਾ ਇੱਕ ਤਾਂ ਹੈ ਕਿ ਬੇਅਦਬੀ ਹੋਣ ਤੋਂ ਬਾਅਦ ਜੋ ਆਪਾਂ ਸਾਰਾ ਕੁਝ ਕਰਦੇ ਆਂ ਪਰ ਸਾਡੀ ਮਨਸ਼ਾ ਅੱਠੇ ਪੈਰ ਟਹਿਲ ਸੇਵਾ ਲਹਿਰ ਦੀ ਇਹ ਮਨਸ਼ਾ ਹੈ ਕਿ ਗੁਰੂ ਘਰ ਸੁਣੇ ਹੀ ਨਾ ਰਹਿਣ ਤਾਂ ਕਿ ਬੇਅਦਬੀਆਂ ਨਾ ਹੋਣ ਕਿਉਂਕਿ 99% ਬੇਅਦਬੀਆਂ ਉੱਥੇ ਹੁੰਦੀਆਂ ਨੇ ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਸੇਵਾਦਾਰ ਕੋਈ ਪ੍ਰਬੰਧਕ ਕੋਈ ਵੀ ਮੌਜੂਦ ਨਹੀਂ ਹੁੰਦਾ ਤਾਂ ਇੱਕ ਛੋਟੇ ਜਿਹੇ ਬੱਚਾ ਜਿਹੜਾ ਵਾ ਉਹ ਵੀ ਬੇਅਦਬੀ ਕਰਕੇ ਲੰਘ ਜਾਂਦਾ ਸੋ ਇਸ ਸੀਜ਼ਨ ਨੂੰ ਲੈ ਕੇ ਅਸੀਂ ਅਠੇ ਪੈ ਟਹਿਲ ਸੇਵਾ ਲਹਿਰ ਵੱਲੋਂ ਇਹ ਮੁਹਿੰਮ ਜਿਹੜੀ ਦਸਕਤੀ ਮੁਹਿੰਮ ਸ਼ੁਰੂ ਕੀਤੀ ਸੀ ਜਿਸ ਦਿਨ ਸ਼ਾਇਦ 22 ਅਕਤੂਬਰ ਦਾ ਦਿਨ ਸੀ ਉਹ ਜਿਸ ਦਿਨ ਅਕਸ਼ਰੀ ਅਕਾਲ ਤਖਤ ਸਾਹਿਬ ਤੇ ਉਹ ਸਾਰਾ ਪਿੰਡ ਖਿਮਾ ਜਾਚਣਾ ਕਰਨ ਵਾਸਤੇ ਆਇਆ ਸੀ ਸੋ ਇਹਦਾ ਮੁੱਖ ਮਕਸਦ ਇਹ ਹੈ ਕਿ ਜਿਵੇਂ ਉਹ ਮੋਹਲ ਘੜ ਦੀ ਘਟਨਾ ਨੂੰ ਹੀ ਲੈ ਲਈਏ ਜਦੋਂ ਬੇਅਦਬੀ ਹੋ ਗਈ ਉਸ ਤੋਂ ਬਾਅਦ ਸਾਰੇ ਸਰੂਪ ਸਤਗੁਰ ਸੱਚੇ ਪਾਤਸ਼ਾਹ ਜੀ ਦੇ ਉੱਥੋਂ ਲਿਜਾ ਕੇ ਗੁਰਦੁਆਰਾ ਦੁੱਖਨਵਾਰ ਸਾਹਿਬ ਪਟਿਆਲਾ ਵੇਖੇ ਸੁਭਾਈਮਾਨ ਕਰ ਦਿੱਤੇ ਗਏ ਸੋ ਸਾਡੀ ਬੇਨਤੀ ਇਹ ਆ ਕਿ ਸਾਡੀ ਹੁਣ ਕੱਲਿਆਂ ਦੀ ਬੇਨਤੀ ਨਹੀਂ ਰਹੇਗੀ ਸਾਰੇ ਪੰਥ ਦੀ ਬੇਨਤੀ ਹੈ ਸਾਰੀਆਂ ਸੰਪਰਦਾਵਾਂ ਸਾਰੀਆਂ ਟਕਸਾਲਾਂ ਸਾਰੇ ਦਲ ਪੰਥ ਮਿਸ਼ਨਰੀ ਕਾਲਜ ਜਿੰਨੇ ਪ੍ਰਚਾਰਕ ਸਾਰੇ ਮਹਾਂਪੁਰਖ ਕੀਰਤਨੀ ਜਥੇ ਢਾਡੀ ਜਥੇ ਕਵੀਸ਼ਰੀ ਜਥੇ ਸਾਰੀਆਂ ਦੇਸ਼ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਵੱਲੋਂ ਇਹ ਦਸਤਕਤ ਕਰਵਾ ਕੇ ਅੱਜ ਅਸੀ ਸਿੰਘ ਸਾਹਿਬ ਜੀ ਨੂੰ ਇਹ ਸਾਰੇ ਦਸਤਾਵੇਜ਼ ਜਿਹੜੇ ਉਹ ਭੇਟ ਕਰਨ ਆਏ ਆਂ ਜਿase ਅਸੀਂ ਉੱਥੇ ਸ਼੍ਰੀ ਗਿਸਗੜ ਸਾਹਿਬ ਵਿਖੇ ਸਿੰਘ ਸਾਹਿਬ ਜੀ ਨੂੰ ਇਹ ਭੇਟ ਕੀਤਾ ਸੀ ਪਰ ਅੱਜ ਜੋ ਸਾਰੇ ਦਸਤਕਤ ਜਿਹੜੇ ਨੇ ਉਹ ਸਿੰਘ ਸਾਹਿਬ ਜੀ ਨੂੰ ਭੇਟ ਕਰਨ ਆ ਰਹੇ ਆਂ ਤਾਂ ਕਿ ਜਲਦੀ ਤੋਂ ਜਲਦੀ ਸਾਡੀ ਮਨਸ਼ਾ ਹੈ ਕਿ ਵਿਸਾਖੀ ਤੋਂ ਪਹਿਲਾਂ ਸਿੰਘ ਸਾਹਿਬ ਇਹ ਹੁਕਮਨਾਮਾ ਜਾਰੀ ਕਰਨ ਕੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਘਟੋ ਘਟ ਇੱਕ ਪੈਰੇਦਾਰ ਜ਼ਰੂਰ ਰਹਿਣਾ ਚਾਹੀਦਾ ਤੇ ਸਿੰਘ ਕਮੇਟੀਆਂ ਨੂੰ ਪ੍ਰਬੰਧਕਾਂ ਨੂੰ ਸਮਾਂ ਦਿੱਤਾ ਜਾਏ ਤੇ ਜੇ ਪ੍ਰਬੰਧਕ ਉਹ ਪ੍ਰਬੰਧ ਨਹੀਂ ਕਰ ਪਾਉਂਦੇ ਫਿਰ ਉਹ ਖੁਦ ਹੀ ਆਦਰ ਸਹਿਤ ਜਿਹੜੇ ਸਰੂਪ ਨੇ ਉੱਥੇ ਪ੍ਰਬੰਧ ਵਾਲੇ ਅਸਥਾਨ ਤੇ ਪਹੁੰਚਾ ਦੇਣ ਕਿਉਂਕਿ ਬੇਅਦਬੀਆਂ ਇੰਨੀਆਂ ਹੋ ਚੁੱਕੀਆਂ 450 ਤੋਂ ਵੱਧ ਬੇਅਦਬੀਆਂ ਹੋ ਚੁੱਕੀਆਂ ਨੇ ਸੋ ਸਾਨੂੰ ਸਾਰੇ ਪੰਥ ਨੂੰ ਬੜੇ ਇੱਕ ਦੁਖੀ ਹਿਰਦੇ ਨਾਲ ਇਹ ਜਿਹੜਾ ਦਸਤਾਵੇਜ਼ ਸਿੰਘ ਸਾਹਿਬ ਜੀ ਨੂੰ ਭੇਟ ਕੀਤਾ ਜਾ ਰਿਹਾ ਇੱਕ ਦਰਦ ਹੈ ਜਿਹੜਾ ਉਹ ਸਿੰਘ ਸਾਹਿਬ ਜੀ ਨੂੰ ਸਾਰੀ ਕੌਮ ਦਾ ਦਰਦ ਜਿਹੜਾ ਅਸੀਂ ਭੇਟ ਕਰਨ ਆਏ ਆ ਤਾਂ ਕਿ ਸਿੰਘ ਸਾਹਿਬ ਜੀ ਇਹ ਹੁਕਮਨਾਮਾ ਜਾਰੀ ਕਰਨ ਤੇ ਅੱਗੋਂ ਤੋਂ ਇਹ ਬੇਅਦਬੀਆਂ ਡਕੀਆਂ ਜਾ ਸਕਣ ਜੀ ਬਿਲਕੁਲ ਕਾਰਨ ਇਹੀ ਹੈ ਜੀ ਇਹੀ ਕਾਰਨ ਹੈ ਕੈਸੀ ਸਿਰਫ ਗੁਰਦਰਾ ਸਾਹਿਬ ਬਣਾਉਣ ਤੱਕ ਕਿਸਮਤ ਹੈ ਤੇ ਅਸੀਂ ਇਸੇ ਵਾਸਤੇ ਚਾਹੁੰਦੇ ਆ ਕਿ ਜਿੱਥੇ ਹੋਰ ਸਾਰੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਦੀ ਜਿਹੜੇ ਮੱਤੇ ਨੇ ਮੱਦੇ ਨੇ ਉਹਨਾਂ ਦੇ ਵਿੱਚ ਇਹ ਵੀ ਇੱਕ ਲਾਈਨ ਐਡ ਕੀਤੀ ਜਾਏ ਕਿ ਜਿੱਥੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਜਾਂ ਸੋਖਾ ਸਨਸਥਾਨ ਹੋਏਗਾ ਉੱਥੇ ਘਟੋ ਘਟ ਇੱਕ ਸੇਵਾਦਾਰ ਰਹਿਣਾ ਚਾਹੀਦਾ ਇਹ ਸੰਗਤ ਜਿਹੜੀ ਆਪ ਰਲ ਮਿਲ ਕੇ ਸੇਵਾ ਕਰ ਸਕਦੀ ਹੈ ਬਹੁਤ ਸਾਰੇ ਨਗਰਾਂ ਦੇ ਵੀਰ ਸਾਡੇ ਨਾਲ ਆਏ ਨੇ ਉਹ ਦੋ-ਦੋ ਘੰਟੇ ਦੀ ਵੀ ਸੇਵਾ ਚੱਲਦੀ ਪਈ ਹੈ ਤੇ ਇੱਕ ਪਰਿਵਾਰ ਇੱਕ ਦਿਨ ਦੀ ਵੀ ਸੇਵਾ ਕਰਦੇ ਨੇ ਰਾਤ ਨੂੰ ਪਹਿਰੇ ਦੇ ਉੱਤੇ ਨੌਜਵਾਨ ਜਾਂ ਬਜ਼ੁਰਗ ਜਿਹੜੇ ਨੇ ਉੱਥੇ ਆਪਣਾ ਹਸਨ ਕਰ ਲੈਣ ਦੇ ਦਿਨ ਵੇਲੇ ਜਿਹੜਾ ਹੈ ਵਾਰੀ-ਵਾਰੀ ਸਾਰੇ ਪਹਿਰੇ ਦੀ ਸੇਵਾ ਚੱਲਦੀ ਹੈ ਸੋ ਇਹਨੂੰ ਮੰਡੈਟਰੀ ਕਰ ਦਿੱਤਾ ਜਾਏ ਤਾਂ ਕਿ ਇਹ ਬੇਅਦਬੀਆਂ ਹੋਣ ਹੀ ਨਾ ਬਿਲਕੁਲ ਜੀ ਜਦੋਂ ਗੁਰੂ ਕਲਗੀਧਰ ਪਾਤਸ਼ਾਹ ਸ਼੍ਰੀ ਨਾਨਕਪੁਰ ਸਾਹਿਬ ਵਿਖੇ ਉਹ ਇੱਕ ਸਰੂਪ ਦੇ ਵਿੱਚ ਹੀ ਵਿਚਰਦੇ ਸਨ ਅੱਜ 50000 ਤੋਂ ਵੱਧ ਸਰੂਪ ਨੇ ਸਾਡੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਤੇ ਉਦੋਂ ਚੜ੍ਹਦੀ ਕਲਾ ਜ਼ਿਆਦਾ ਸੀ ਜੇ ਅੱਜ ਆਪਾਂ 100 ਸਾਲ ਦਾ ਪਹਿਲਾ ਇਤਿਹਾਸ ਵੀ ਦੇਖ ਲਈਏ ਬਹੁਤ ਸਾਰੇ ਇਤਿਹਾਸਕ ਸਥਾਨਾਂ ਦੇ ਉੱਤੇ ਵੀ ਸ਼ਸ਼ਤਰ ਹੀ ਸੁਭਾਈਮਾਨ ਸਨ ਸੋ ਗੁਰੂ ਗ ਇੱਕ ਮਰਤਬਾ ਜਿਹੜਾ ਨਾ ਆਪਾਂ ਜਿਸ ਧਰਤੀ ਤੇ ਖੜੇ ਵੱਡੀ ਹੂ ਵੱਡਾ ਆਪਾਰ ਤੇਰਾ ਮਰਤਬਾ ਜਦੋਂ ਰਾਗੀ ਸਿੰਘ ਗਾਉਂਦੇ ਨੇ ਜਜ਼ਬੇ ਦੇ ਨਾਲ ਤੇ ਕਿੱਡਾ ਇੱਕ ਜਬਰਦਸਤ ਔਰਾ ਜਿਹੜਾ ਉਹ ਪੈਦਾ ਹੁੰਦਾ ਸੋ ਅਸੀਂ ਉਸ ਮਰਤਬੇ ਨੂੰ ਘਟਾਈਏ ਨਾ ਅਸੀਂ ਸਾਰੇ ਹੀ ਸਾਰੇ ਹਿਲਾ ਕਰੀਏ ਆਪਾਂ ਜਿੱਥੇ ਵੀ ਗੁਰਦਾਰ ਸਾਹਿਬ ਬਣੇ ਨੇ ਉਹ ਉਸ ਨਗਰ ਦੇ ਉਸ ਇਲਾਕੇ ਦੇ ਪਤਵੰਤਿਆਂ ਦੀ ਸਹਿਮਤੀ ਦੇ ਨਾਲ ਉਹਨਾਂ ਨੇ ਬੇਨਤੀ ਕਰਕੇ ਮਹਾਰਾਜ ਨੂੰ ਇੱਥੋਂ ਲੈ ਕੇ ਗਏ ਨੇ ਸੋ ਜੇ ਮਹਾਰਾਜ ਨੂੰ ਆਪਣੇ ਨਗਰ ਵਿੱਚੇ ਲੈ ਕੇ ਗਏ ਹੋ ਵਾਰੀ-ਵਾਰੀ ਸਿਰ ਜਿਹੜੀ ਹੈ ਸੇਵਾ ਵੰਡ ਲੋ ਜਿੱਥੇ ਤੁਸੀਂ ਅਗ੍ਰਹੀ ਕਰਦੇ ਹੋ ਨਾ ਪੈਸੇ ਦੀ ਅਗ੍ਰਹੀ ਕਰਦੇ ਹੋ ਸੇਵਾਵਾਂ ਵਾਸਤੇ ਉੱਥੇ ਸਮੇਂ ਦੀ ਅਗ੍ਰਹੀ ਕਰ ਲਓ ਤੇ ਸੇਵਾ ਇਹ ਟੈਲ ਸੇਵਾ ਸਹਿਜੇ ਹੋ ਸਕਦੀ ਹੈ ਕੋਈ ਬਹੁਤ ਵੱਡਾ ਕਾਰਜ ਨਹੀਂ ਹੈ ਬਸ ਇੱਕ ਸੋਚ ਬਦਲਣ ਦੀ ਗੱਲ ਹੈ ਇੱਕ ਸੇਵਾ ਭਾਵਨਾ ਤੇ ਇੱਕ ਉਹਨੂੰ ਪਰ ਜਿੱਥੇ ਜਿਹੜੇ ਨਗਰ ਦੀਆਂ ਸੰਗਤਾਂ ਨੇ ਆਪਣਾ ਸਮਾਂ ਦੇਣ ਉੱਥੇ ਪ੍ਰਬੰਧਕ ਉਹਨਾਂ ਨੂੰ ਇੱਕ ਸਮਾਂਬੱਧ ਇੱਕ ਸਮਾਂ ਸਾਰਣੀ ਜਿਹੜੀ ਆ ਉਹਦੇ ਵਿੱਚ ਪਰੋਕ ਕੇ ਇਹ ਟੈਲ ਸੇਵਾ ਲਗਾ ਦੇਣ ਤਾਂ ਕਿ ਇਹ ਬੇਅਦਬੀਆਂ ਢੱਕੀਆਂ ਜਾ ਸਕਣ ਨਹੀਂ ਤੇ ਐਸਾ ਇੱਕ ਘੁਣ ਵਾਂਗੂ ਕੌਮ ਨੂੰ ਅੰਦਰੋਂ ਅੰਦਰ ਹੀ ਖਾਈ ਜਾ ਰਿਹਾ ਸਾਡੀ ਸ਼ਰਧਾ ਦੇ ਉੱਤੇ ਅਟੈਕ ਬੇਸਿਕਲੀ ਇਹ ਜਿਹੜੇ ਲੋਕ ਇਹ ਚਾਹੁੰਦੇ ਨੇ ਕਿ ਹੋਰ ਪੰਜਾਹਵਾਂ ਸਾਲਾਂ ਨੂੰ ਜਿਹੜੇ ਗੁਰੂ ਘਰਾਂ 'ਚ ਹੋਣ ਉਹਨਾਂ ਦੇ ਮਾਨ ਅੰਦਰ ਉਹ ਸ਼ਰਧਾ ਨਾ ਹੋਏ ਜਿਹੜੀ ਅੱਜ ਹੈ ਜਾਂ ਜਿਹੜੇ ਸਾਡੇ ਵਡੇਰਿਆਂ ਦੇ ਮਨ 'ਚ ਸ਼ਰਧਾ ਸੀ ਜਿਵੇਂ ਬਾਬਾ ਦੀਪ ਸਿੰਘ ਜੀ ਨੇ ਬੇਅਦਬੀ ਤਾਂ ਉਸ ਦਿਨ ਵੀ ਹੋਈ ਸੀ ਇੱਕ ਹੱਲਾ ਹੋਇਆ ਅਸਾਂ ਸੀਸ ਦੇ ਕੇ ਠੱਲਿਆ ਬਾਬਾ ਦੀਪ ਸਿੰਘ ਜੀ ਵੇਲੇ ਇੱਕ ਹੱਲਾ ਹੋਇਆ ਸੀ ਇੱਕ ਬੇਅਦਬੀ ਹੋਈ ਸੀ ਇਸ ਸਥਾਨ ਤੇ ਉਹਨਾਂ ਨੇ ਸੀਸ ਦੇ ਕੇ ਠਾਲੇ ਦਿੱਤਾ ਸੀ ਅੱਜ ਮੇਰੇ ਵਰਗੇ ਝੱਲੇ ਨੂੰ ਬਾਬਾ ਜੀ ਪੁੱਛਦੇ ਨੇ ਉਹ 400 ਤੋਂ ਵੱਧ ਹੱਲੇ ਤੂੰ ਕਿੱਥੇ ਸੁਤਾ ਚੱਲਿਆ ਆਓ ਆਪਣਾ ਫਰਜ਼ ਨਿਭਾਈਏ ਆਪਣੀ ਸੇਵਾ ਨਿਭਾਈਏ ਤੇ ਤਖਤ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਦੇ ਸਨ ਇਹ ਮਰ ਬੇਦੀ ਸਾਰੇ ਪੰਥ ਵੱਲੋਂ ਜਲਦੀ ਤੋਂ ਜਲਦੀ ਹੋ ਸਕੇ ਤਾਂ ਵਿਸਾਖੀ ਤੋਂ ਪਹਿਲੋਂ ਹੀ ਇੱਕ ਅத்தரਤਾ ਬੁਲਾ ਕੇ ਹੁਕਮਨਾਮਾ ਸਾਹਿਬ ਜਾਰੀ ਕੀਤਾ ਜਾਏ ਤਾਂ ਕਿ ਕੌਮ ਨੂੰ ਯੋਗ ਅਗਵਾਈ ਮਿਲ ਸਕੇ ਕੌਮ ਦੀ ਇਹ ਮੰਗ ਜਿਹੜੀ ਆ ਪੂਰੀ ਹੋ ਸਕੇ